ਉਹਨੇ ਚਾਚਾ ਬਣੇ ਗਈ।
ਜਿਹੜੀ ਜਿੱਤ ਹੋਈ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਚੰਗੀ ਸੋਚ ਆ ਤੇ ਆਪਣਾ ਸਰਦਾਰ ਆਪਣਾ ਸਰਵਣ ਸਿੰਘ ਜੀ ਧੁੰਨ ਐਮਐਲਏ ਸਾਹਿਬ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ। ਇਹਨਾਂ ਨੇ ਵਿਕਾਸ ਦੇ ਕੰਮ ਜਿਹੜੇ ਆ ਬਹੁਤ ਜ਼ਿਆਦਾ ਕਰਾਏ ਆ ਤੇ ਵਿਕਾਸ ਦੇ ਕੰਮਾਂ ਨੂੰ ਮੁੱਖ ਰੱਖਦੇ ਹੋਇਆਂ ਅੱਜ ਜ਼ਿਲ੍ਹਾ ਪ੍ਰੀਸ਼ਦ ਚੋਣ ਆ ਦਾਸੂਵਾਲ ਦੀ ਜ਼ੋਨ ਸਾਂ ਆਪਣਾ ਬਲਾਕ ਸੰਮਤੀ ਦੀ ਜਿਹੜੀ ਚੋਣ ਸੀ, ਉਹ ਬੜੀ ਆਪਣਾ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਈ ਆ।
ਥੋੜਾ ਉੱਚੀ ਬੋਲੋ। ਚਾਰ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਰਪੰਚਾਂ ਦਾ, ਸਰਪੰਚਾਂ ਅ, ਪੰਚਾਂ ਦਾ, ਚੇਅਰਮੈਨ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਵੋਟਰਾਂ ਸਪੋਰਟਰਾਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਵੀਰ ਜੀ, ਤੁਸੀਂ ਅੱਜ ਜਿੱਤ ਪ੍ਰਾਪਤ ਕੀਤੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਜਿੱਤ ਪ੍ਰਾਪਤ ਕੀਤੀ ਆ। ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਚੰਗੀ ਸੋਚ ਪੰਜਾਬ ਨੂੰ ਅੱਗੇ ਲੈ ਕੇ ਗਏ ਨੇ ਤੇ ਅ, ਸਰਦਾਰ ਸਰਵਣ ਸਿੰਘ ਜੀ ਧੁੰਨ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੀਆਂ ਇਹ ਸਾਨੂੰ ਵੋਟਾਂ ਪਈਆਂ ਇਹ ਮਤਲਬ ਕਿ ਚੰਗੀ ਸੋਚ ਭਗਵੰਤ ਮਾਨ ਦੀ ਵਿਕਾਸ ਹੋਇਆ ਹੈ ਤੇ ਵਿਕਾਸ ਦੇ ਸਿਰ ਤੇ ਜਿਹੜਾ ਤੁਸੀਂ ਚੋਣ ਜਿਹੜੀ ਆਈ ਬਲਾਕ ਸੰਮਤੀ ਦੀ ਚੋਣ ਦਾਸੂਵਾਲ ਜ਼ੋਨ ਦੀ ਸੀ, ਉਹਦਾ ਕਰਕੇ ਸਾਨੂੰ ਲੋਕਾਂ ਨੇ ਪਿਆਰ ਕੀਤਾ ਹੈ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਜਿਤਾਇਆ ਹੈ, ਪਾਰਟੀ ਦਾ ਮਾਣ ਵਧਾਇਆ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਲੋਕਾਂ ਨੇ ਪਿਆਰ ਕੀਤਾ ਹੈ, ਲੋ- ਲੋ- ਵਿਕਾਸ ਹੋਏ ਆ ਪਿੰਡ ਦੇ ਵਿੱਚ, ਅਜੇ ਵੀ ਚੱਲਣ ਡਏ ਨੇ ਮੰਨ ਲਓ, ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਰਪੰਚਾਂ ਪੰਚਾਂ ਸਾਰਿਆਂ ਦਾ, ਚੇਅਰਮੈਨ ਸਾਹਿਬ, ਐਮਐਲਏ ਸਾਹਿਬ, ਪੀਏ ਸਾਹਿਬ, ਸਾਰਿਆਂ ਦਾ ਧੰਨਵਾਦ ਜੀ, ਸੰਗਤ ਦਾ ਧੰਨਵਾਦ, ਵੋਟਰਾਂ ਸਪੋਰਟਰਾਂ ਦਾ ਧੰਨਵਾਦ।
ਦਲਜੀਤ ਸਿੰਘ ਜੀ, ਅੱਜ ਭੋਲਾ ਆੜਤੀਆ ਜੀ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਜ਼ਿਲ੍ਹਾ ਪ੍ਰੀਸ਼ਦ ਚੋਂ, ਕੀ ਕਹਿਣਾ ਚਾਹੁੰਦੇ ਜੀ ਲੋਕਾਂ ਨੂੰ?
ਜੀ ਬਹੁਤ ਵਧਾਈ ਹੋਏ ਭੋਲਾ ਨੂੰ, ਬਹੁਤ ਵਧੀਆ ਹੋਵੇ।
ਹੂੰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਲੋਕਾਂ ਨੂੰ ਚਾਹੁੰਦੇ ਆਮ ਪਾਰਟੀ ਨੂੰ ਤਗੜੇ ਹੋ ਕੇ ਕੰਮ ਕਰੀਏ, ਰਲ ਮਿਲ ਕੇ ਸਾਰੇ ਰਲੀਏ, ਭਾਵੇਂ ਅਕਾਲੀ ਦਲ ਭਾਵੇਂ ਕੋਈ ਵੀ ਆ, ਅਸੀਂ ਕਹਿੰਦੇ ਰਲ ਮਿਲ ਕਰੋ ਸਾਰੇ, ਇੱਕ ਦੂਜੇ ਦੀ ਮਾੜੀ ਨਾ ਕਰੋ।
ਠੀਕ। ਤੁਸੀਂ ਧੰਨਵਾਦ ਕਰਨਾ ਚਾਹੁੰਦੇ ਜੀ ਲੋਕਾਂ ਦਾ?
ਹਾਂਜੀ ਹਾਂਜੀ, ਧੰਨਵਾਦ ਵੀ ਅਸੀਂ ਨਾ ਵੋਟਾਂ ਪਾਈਆਂ ਸਾਰਿਆਂ ਨੇ, ਅਸੀਂ ਸਾਰਿਆਂ ਦਾ ਕਰਦੇ ਹਾਂ।
ਅਸੀਂ ਸਰਦਾਰ ਭੋਲਾ ਸਿੰਘ ਗੁਰਪ੍ਰਸੰਨ ਸਿੰਘ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ ਤੇ ਉਦੋਂ ਜ਼ਿਆਦਾ ਜਿਨ੍ਹਾਂ ਨੇ ਸੰਗਤਾਂ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ ਜਿਤਾਇਆ।
ਸਰਪੰਚ ਸਾਹਿਬ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ।
ਹੂੰ
ਇਹ ਜੀ ਜੋ ਕੰਮ ਕੀਤੇ ਆਪਾਂ ਆਮ ਪਾਰਟੀ ਨੇ, ਤੇ ਉਹ ਫਤਵਾ ਜਿਹੜਾ ਨਾ ਉਹ ਆਪਣਾ ਦੇਤਾ ਹੈ ਜਨਤਾ ਨੇ ਆਮ ਪਾਰਟੀ ਦੇ ਹੱਕ ਦੇ ਵਿੱਚ।
ਹੂੰ ਹੂੰ
ਜੋ ਜੋ ਕੰਮ ਕੀਤੇ ਸੀ, ਜਿਵੇਂ ਪਾਣੀ ਦਾ ਹੈ, ਆਪਣਾ ਨਹਿਰੀ ਪਾਣੀ ਦਾ ਹੈ, ਜਾਂ ਬਿਜਲੀ ਦਾ ਹੈ, ਜਾਂ ਕੋਈ ਹੋਰ ਸੁੱਖ ਸਹੂਲਤਾਂ ਹੈ, ਆਪਣਾ ਕੋਈ ਵੀ ਤੁਸੀਂ ਲਾ ਲਓ ਕਿਸੇ ਵੀ ਏਰੀਏ ਦੇ ਵਿੱਚ।
ਵਧਾਈ ਦੇ ਦਿਓ।
ਅਤੇ ਬਾਕੀ ਚਲੋ ਬਹੁਤ ਵਧੀਆ ਹੈ, ਕਿਰਪਾ ਕੀਤੀ ਹੈ ਮਾਲਕ ਨੇ ਅਤੇ ਐਮ ਐਲ ਏ ਸਾਹਿਬ ਧੁੰਨ ਸਾਹਿਬ ਦੇ ਜੋ ਵੀ ਆਪਣਾ ਕੰਮ ਸ਼ੁਰੂ ਕੀਤਾ ਹੈ ਆਮ ਪਾਰਟੀ ਦੇ ਵਿੱਚ, ਜੋ ਵੀ ਉਹਨਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਸੀ, ਸਾਰੇ ਭਰਾਵਾਂ ਨੇ, ਸਰਪੰਚਾਂ ਨੇ, ਪੰਚਾਂ ਨੇ, ਚੇਅਰਮੈਨ ਸਾਹਿਬ ਨੇ, ਸਾਰਿਆਂ ਨੇ ਤ ਤਨਦੇਹੀ ਨਾਲ ਨਿਭਾਈਆਂ ਹੈ ਅਤੇ ਸਾਨੂੰ ਬੜਾ ਖੁਸ਼ੀ ਹੋ ਰਹੀ ਹੈ ਅੱਜ ਵੀ ਅਸੀਂ ਸਤਾਈ ਲਈ ਬਿਲਕੁਲ ਤਿਆਰ ਹਾਂ ਫਿਰ।
ਧੰਨਵਾਦ। ਅਸੀਂ ਚੇਅਰਮੈਨ ਸਾਹਿਬ ਕੀ ਕਹਿਣਾ ਚਾਹੁੰਦੇ ਜੀ?
ਵਾਲੀਆਂ ਯਾਰ ਨਾ ਨਹੀਂ ਕਿਤੇ।
ਜਿਹੜਾ ਸਾਡੇ ਸਤਿਕਾਰਯੋਗ ਐਮ ਐਲ ਏ ਸਰਦਾਰ ਸਰਵਣ ਸਿੰਘ ਧੁੰਨ, ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵਿਕਾਸ ਦੇ ਮੁੱਦੇ ਨੂੰ ਲੈ ਕੇ ਚੱਲੇ ਸੀ ਵੀਹ ਸੌ ਬਾਈ 'ਚ ਵਿਕਾਸ ਕੀਤਾ ਵਾ।
ਹਾਂ, ਫਿਰ ਵੀ ਗੋਲੀ ਮਾਰ ਉਹਨੂੰ ਕਹਿ ਬਾਅਦ ਚ ਉਹਨੂੰ ਕਹਿ ਮੈਂ ਇੱਥੇ ਨਹੀਂ ਗਿਆ, ਬਾਅਦ ਚ ਲੈ ਲਾਂਗੇ ਸਵੇਰੇ ਸਰਟੀਫਿਕੇਟ ਲੈ ਲਾਂਗੇ ਉਹਨਾਂ ਕੋਲ ਤੋਂ ਪੰਜ ਸੱਤ ਹਜ਼ਾਰ ਲੈ ਲਾਂਗੇ, ਲੈ ਲਾ
ਜਿਹੜੇ ਦੂਜੀਆਂ ਲੜਾਈਆਂ ਲੋਕਾਂ ਨੂੰ ਲੜਾਉਂਦੇ ਸੀਗੇ ਝਗੜੇ, ਵੋਟਾਂ ਲੈਂਦੇ ਸੀ, ਬਾਕੀ ਇਹ ਵਿਕਾਸ ਦੇ ਨਾਂ 'ਤੇ ਜਿੱਤੇ ਆ। ਜਿਹੜਾ ਆਉਣ ਵਾਲਾ ਸਤਾਈ ਇਲੈਕਸ਼ਨ ਆ, ਉਹ ਵੀ ਵਿਕਾਸ ਦੇ ਨਾਂ 'ਤੇ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਾਂਗੇ।
ਦਿੱਤੀ ਆ ਤੇ ਹੁਣ ਲੈਣੀ ਆ ਤੇ ਤਾਂ ਹੀ।
ਪੰਜਾਬ ਸਰਕਾਰ ਫਿਰ ਦੁਬਾਰਾ ਬਣੂ ਆਮ ਪਾਰਟੀ।
ਧੰਨਵਾਦ।